ਵੀ ਤੂੰ ਉਰੇ ਝੋਟਾ ਹੈ ਹੀ ਨਹੀਂ।
ਛੱਡ ਦੇ ਜਾ
ਖੇਤਾਂ ਦੇ ਵਿੱਚ ਬਹਿ ਗਿਆ। ਐ ਨੀ ਵੀ ਪਿੰਡ ਦੇ ਵਿੱਚ ਮਾੜਾ ਮੋਟਾ ਸੌ ਫਰਕ ਪੈਂਦਾ। ਸਮਾਂ ਮਾੜਾ ਚੱਲ ਰਿਹਾ। ਘਰ ਸਾਹਮਣਾ ਆ ਗਿਆ ਹੁਣ ਦੇਖੋ। ਲੈ ਆਹਾ ਘਰ ਆ, ਖੇਤਾਂ 'ਚ ਪਾ ਲਿਆ ਸਾਡੂ ਨੇ ਤਾਂ ਘਰ। ਹਾਲੇ ਤਾਂ ਫਰਸ਼ ਫੁਰਸ਼ ਵਾਲਾ ਲਵਾਉਣ ਵਾਲਾ ਵੀ ਪਿਆ। ਚੱਲ ਤੈਂ ਫਰਸ਼ ਤੋਂ ਕੀ ਮੰਗਦਾ, ਭਾਰ ਵੀ ਖੁੱਲੀ ਛੱਡ ਗਏ। ਤੰਦਰਾ ਇੰਨਾ ਚੌ ਵਿਆਹ ਦਾ, ਕੋਈ ਚਮਕਦੀ ਨਹੀਂ ਘਰੇ। ਉਹ ਹੈ ਕਿਉਂ ਭਾਈ ਕਿ ਨਾ ਨਾ ਸਾਲੀ ਚਮਕਦੀ ਆ ਨਾ ਸਾਡੂ ਚਮਕਦਾ। ਇੰਨਾ ਚੌ ਵਿਆਹ ਦਾ ਤਾਂ ਕਦੇ ਸੁਣਿਆ ਹੀ ਨਹੀਂ ਮੈਂ। ਚੱਲ ਤੈਂ ਕੀ ਮੰਗਦਾ ਪ੍ਰਧਾਨ, ਉਰੇ ਦੋ ਤਿੰਨ ਦਿਨ ਹੁਣ ਮੌਜਾਂ ਮਾਰ। ਆਹ ਸਮਾਨ ਪਿਆ ਇਹਦੇ ਵਾਸਤੇ ਹੈਂ, ਇਹ ਤਾਂ ਮੁਰਗੇ ਵੀ ਰੱਖੇ ਹੋਏ ਨੇ ਓਏ। ਲੈ ਆਂਡਿਆਂ ਦੀ ਵੀ ਤੈਨੂੰ ਮੌਜ ਬਣੂਗੀ। ਬਾਕੀ ਦੂਆ ਸਮਾਨ ਪਤਾ ਨਹੀਂ ਛੱਡ ਗਿਆ, ਪਤਾ ਨਹੀਂ ਕਿਤੇ ਨਾ। ਫਰਿੱਜ ਫਰੁੱਜ ਦੇਖਾਂਗੇ ਫਰੋਲ ਕੇ। ਕਿਹਾ ਤਾਂ ਹੈਗਾ ਵੀ ਅਸਲਾ ਭਾਈ ਪੂਰਾ ਧਰ ਜੀ, ਕਿਤੇ ਊਈਂ ਕੱਚਾ ਕੰਮ ਨਾ ਕਰਕੇ ਜਾਈਂ। ਤੈਨੂੰ ਪਤਾ ਹੀ ਆ ਆਪਣੇ ਅਮਲੀਆਂ ਦਾ ਤਾਂ ਕਿਵੇਂ ਕੰਮ ਚੱਲਦਾ ਹੈਂ। ਉਹ ਭਾਈ ਸਾਰੇ ਜਵਾਕ ਬਾਗੇ ਨਾ, ਜਮੀ ਸੁਸਰੀ ਬਣੀ ਫਿਰਦਾ ਤਾਂ ਜਮੀ ਨਾ ਚੂੰ ਨਾ ਚਾਂ। ਉਰੇ ਕੀ ਮੰਗਦਾ ਹੁਣ ਤੂੰ? ਰਾਮ ਲੈ ਲਾ ਦੋ ਘੜੀ, ਇਤਨੇ ਦੇਖਦੇ ਆ ਕੋਈ। ਪਤੰਦਰਾਂ ਨੂੰ ਤਾਂ ਕਹਿੰਦੇ ਤੇ ਅੱਠ ਵਜੇ ਆ ਜੀ, ਅੱਠ ਵਜੇ ਤੋਂ ਆਪ ਪਹਿਲੀ ਬਾਗੇ। ਕੋਈ ਮਾੜਾ ਮੋਟਾ ਡੀਕ ਤਾਂ ਲੈਂਦੇ। ਉਹ ਕਈ ਵਾਰੀ ਅੱਜ ਕੱਲ੍ਹ ਕਹਿੰਦੇ ਨੇ ਵੀ ਸਾਗਣ ਸਦੇਹਾ ਪਊਆ ਤਾਂ ਵੀ ਆ ਜਾ, ਅਗਲਾ ਕਹਿੰਦਾ ਟਾਈਮ ਨਾਲ ਆ ਜਾਓ ਭਾਈ, ਐਂ ਬਾਗੇ ਹੁਣੇ। ਉਹ ਚੱਲ ਤੈਂ ਉਹਨਾਂ ਤੋਂ ਪ੍ਰਧਾਨ ਧਾਰਾਂ ਮੰਗਦੀਆਂ ਨੇ, ਹੁਣ ਆਪਦਾ ਚਾਰ ਦਿਨ ਉਰੇ ਮੌਜਾਂ ਮਾਰ। ਇਹ ਤਾਂ ਜੱਟ ਹੁੰਦੇ ਨੇ, ਪੰਜ ਦਿਨਾਂ ਤੋਂ ਪਹਿਲਾਂ ਨਹੀਂ ਮੁੜਦੇ, ਪੰਜ ਦਿਨ ਤਾਂ ਪੂਰੇ ਲਾਉਣਗੇ। ਜਿਵੇਂ ਬਾਣੀਏ ਨੇ ਅੱਜ ਗਏ ਦੂਏ ਦਿਨ ਮੁੜ ਆਏ, ਰਾਤ ਰਾਤ ਵਿਆਹ ਨੇ। ਜੱਟਾਂ ਦੇ ਤਾਂ ਪੰਜ ਦਿਨ ਨਹੀਂ ਮੁੱਕਦਾ। ਅੱਜ ਛਟੀਆਂ ਨੇ, ਅੱਜ ਸਾਗਣਾ, ਅੱਜ ਮਿਲਣੀਆਂ, ਇਹਨਾਂ ਨੇ ਤਾਂ ਪੱਟ ਤੇ ਜੱਟ। ਨਹੀਂ ਬੰਦਾ ਸਿੱਧਾ ਸਾਦਾ ਜਾਵੇ ਆਵੇ। ਚਲੋ ਆਪਾਂ ਕਿਹਨੂੰ ਕਿਹਨੂੰ ਸਮਝਾਵੇਂਗਾ। ਰਾਮ ਘੜੀ ਕਰ ਲਾ ਦੋ ਘੜੀ, ਇਤਨੇ ਦੇਖਦੇ ਆਂ ਵੀ ਚਾਹ ਪਾਣੀ ਕੋਈ ਕਿਤੇ ਬਣੂ ਕਿ ਨਾ ਬਣੂ। ਰਾਮ ਬਹਿ ਜਾ ਦੋ ਘੜੀ, ਕੀ ਮੰਗਣਾ।
ਵਾਸਤੇ ਭੇਜਤਾ ਮੈਨੂੰ। ਦਸ ਸਿਖਰ ਦੁਪਹਿਰੇ ਹੋ ਰਹੀ ਹੈ, ਚੱਲ ਦੇਖਦੇ ਹਾਂ ਕੋਈ ਨੇੜੇ ਤੇੜੇ ਹੋਊਗਾ। ਉਹ ਕਿਸੇ ਦੇ ਝੋਟਾ ਹੈਗਾ ਉਰੇ?
ਇਹਨਾਂ ਦੇ ਆ।
ਇਹਨਾਂ ਕੇ?
ਹਾਂ।
ਕੋਈ ਨੀ, ਮੈਂ ਦੇਖਦਾ ਫਿਰ ਝੋਟਾ।
ਹਾਂ, ਜਾ ਵਗ ਜਾ।
ਚੱਲ ਝੋਟਾ ਤਾਂ ਮਿਲ ਗਿਆ ਹੁਣ।
ਉਹਨੂੰ ਤਾਂ ਦਊ ਬਾਬਾ ਝੋਟਾ ਅੱਗੇ ਹੀ ਬੈਠਿਆ, ਉਹਦੇ ਫਿਰਨ ਗਿਆ ਨਾਲੇ ਬਾਬੇ ਤੋਂ। ਚੱਲ ਮੈਂ ਇੰਨੇ ਕੀ ਲੈਣਾ, ਆਪਾਂ ਤਾਂ ਜਾਂਦੇ ਆਪਦੇ ਘਰ ਨੂੰ।
ਘਰ ਕਹਿੰਦਾ ਸੀਗਾ ਇੱਧਰ ਹੀ ਜਾਂਦੇ ਦੇ, ਇਹੀ ਘਰ ਲੱਗਦਾ ਹੈ। ਹੈਗਾ ਕੋਈ ਘਰੇ ਜਾਂ ਗੱਡੀ ਚੜ ਗਿਆ? ਲੱਗਦਾ ਉਹ ਬੈਠਾ ਬਾਬਾ। ਚੱਲ ਦੇਖਦੇ ਆ। ਬਾਬੇ,
ਉਹ ਕਿਹੜਾ ਤੂੰ ਓਏ?
ਮੈਂ ਝੋਟਾ ਲੈਣ ਆਇਆ ਸੀਗਾ।
ਝੋਟਾ?
ਹਾਂ ਝੋਟਾ।
ਝੋਟਾ ਇਹਨਾਂ ਦੇ ਹੈਗੇ ਆ।
ਹੈਗੇਗਾ?
ਤੈਨੂੰ ਕਿਹਨੇ ਦੱਸਿਆ?
ਮੈਨੂੰ ਦੱਸਿਆ ਕਿਸੇ ਨੇ ਵੀ ਝੋਟਾ ਇਹਨਾਂ ਕੇ।
ਉਹ ਦੇਖ ਲੈ ਭਾਈ, ਮੈਂ ਤਾਂ ਪਾਸਿਓਂ ਆਇਆ ਹੋਇਆ।
ਅੱਛਾ।
ਘਰ ਸਾਂਭਣ ਵਾਸਤੇ, ਇਹ ਮੇਰੇ ਸਾਡੂ ਦਾ ਘਰ ਆ, ਉਹ ਗਏ ਹੋਏ ਨੇ ਵਿਆਹ।
ਅੱਛਾ, ਫਿਰ ਦੇ ਦੇ ਝੋਟਾ ਮੈਨੂੰ ਹੁਣ।
ਝੋਟਾ ਦੇਖ ਲੈ ਹੁਣ, ਝੋਟਾ ਕੀ ਕੋਈ ਮੇਰੀ ਜੇਬ 'ਚ ਆ? ਇੱਥੇ ਬੰਨਿਆ ਹੋਊ, ਦੇਖ ਲੈ ਕਿਤੇ। ਇੱਧਰ ਡੰਗਰ ਪਸ਼ੂ ਚਮਕਦੇ ਨੇ, ਆਹ ਦੇਖ ਇੱਧਰ ਗਾਹਾਂ ਨਿਗਾਹ ਮਾਰ ਲੈ ਕੋਈ ਮੇਰੀ ਥੋੜੀ।
ਨਾ ਹੈ ਨੀ ਉਰਦਾ, ਤੈਨੇ ਲਕੋ ਰੱਖਿਆ ਹੋਣਾ ਝੋਟਾ।
ਫਿਰ ਝੋ ਓਏ ਹੈ ਨਹੀਂ ਬਾਈ ਇਹਨਾਂ ਦੇ ਝੋਟਾ, ਤੂੰ ਰਾਮ ਰਾਮ ਕਰ, ਉਰੇ ਹੈ ਨਹੀਂ। ਤੈਨੂੰ ਕਿਸੇ ਤੈਨੂੰ ਕਿਸੇ ਨੇ ਉਹੀ ਕਹਿਤਾ ਝੋਟਾ ਇਹਨਾਂ ਦੇ ਹੈ ਨਹੀਂ।
ਹੈਗਾ, ਕਿਸੇ ਨੇ ਮੈਨੂੰ ਦੱਸਿਆ ਹੈਗਾ ਬਾਬੇ,
ਓਏ ਹੈ ਨਹੀਂ ਖਸਮਾ, ਹੈ ਨਹੀਂ ਤਾਂ ਤੈਨੂੰ ਉਰੀ ਹੋਊਗਾ, ਉਰੇ ਕਿੱਥੇ ਆ ਝੋਟਾ?
ਲਕੋ ਰੱਖਿਆ ਹੋਣਾ ਤੈਨੇ।
ਉਹ ਖੜ ਜਾ ਓਏ, ਤੇਰੇ ਰੱਖ ਦੇ ਕੰਜਰ ਦੀ ਮੇਰਾ ਸਾਲਾ।
ਨਾ ਬਾਬੇ ਮਾਰੀ ਨਾ, ਖੜ ਜਾ ਖੜ ਜਾ, ਮਾਰੀ ਨਾ।
ਤੈਨੂੰ ਮੈਂ ਕਦੋਂ ਦਾ ਕਹੀ ਜਾਂਦਾ ਵੀ ਤੂੰ ਉਰੇ ਝੋਟਾ ਹੈ ਹੀ ਨਹੀਂ, ਹੈ ਹੀ ਨਹੀਂ। ਇਹੋ ਜਿਹੇ ਕੰਜਰ ਆਉਂਦੇ ਨੇ, ਪਤਾ ਨਹੀਂ ਕਿਹੜਾ ਤੇ ਇਹਨਾਂ ਨੂੰ ਸਕਿਆ ਸਕਿਆ ਤੋਰਦਾ, ਕਿਹੜੇ ਇਹਨਾਂ ਨੂੰ ਦੱਸਤਾ ਵੀ ਉਰੇ ਕੋਈ ਘਰ ਸਾਂਭਣ ਵਾਲਾ ਆ ਰਿਹਾ। ਜੇ ਝੋਟਾ ਹੋਵੇ ਮੈਂ ਛੱਡਦਾ, ਮੇਰੇ ਝੋਟਾ ਦੱਸੋ ਜੇਬ ਚ ਆ। ਸਾਲਾ ਜਵਾਕ ਜਿਹਾ ਐਂ ਆਉਂਦਾ ਚੜ ਚੜ, ਮਿੰਟ ਘੜੀ ਆਰਾਮ ਨਹੀਂ ਕਰਨ ਦਿੰਦੇ। ਮੈਂ ਤਾਂ ਆਪੇ ਦੁਖੀ ਹੋਇਆ, ਥਕਿਆ ਥਕਾਇਆ ਆਇਆ, ਮੇਰੇ ਨਾਲ ਕੋਈ ਚਾਹ ਨਾ ਪਾਣੀ, ਪਹਿਲੀ ਸਿਰਕ ਗਏ ਜਵਾਕ ਜੱਲੇ ਉਰੇ ਕੋਈ ਨੀ ਚਮਕਦਾ। ਇਹਨੂੰ ਦੇ ਦੇ ਝੋਟਾ, ਦੱਸ ਕਿੱਥੇ ਝੋਟਾ ਉਰੇ? ਇਹ ਪਤਾ ਨਹੀਂ ਕਿਹੇ ਜਿਹੇ ਪਿੰਡਾਂ ਦੇ ਲੋਕ ਨੇ ਇਹ। ਆਰਾਮ ਨਾਲ ਪੈ ਜਾ, ਪ੍ਰਧਾਨ ਕੀ ਮੰਗਦਾ।
ਆ ਘਰ ਹੀ ਨਹੀਂ ਹੈਗਾ ਕੋਈ ਇਹਨਾਂ ਦਾ, ਮੁਰਗੇ ਮੁਰਗਾ ਲੈ ਜਾਣਾ ਇੱਕ ਅੱਧਾ ਜਾ ਕੇ। ਪਹਿਲਾਂ ਦੇਖ ਤਾਂ ਲਈਏ ਬੈਠਿਆ ਵੀ ਆ। ਆ ਬੈਠੇ ਆ, ਇੱਕ ਦੋ ਤਿੰਨ, ਆਏ ਹਾਏ, ਆ ਤਾਂ ਅੰਡੇ ਪੱਕਾ ਨੇ। ਓ ਬਾਬੇ,
ਉਹ ਤੂੰ ਫੇਰ ਆ ਗਿਆ ਝੋਟੇ ਵਾਲਿਆ ਓਏ?
ਉਹ ਨਾ ਨਾ ਬਾਬੇ, ਮੈਂ ਨਹੀਂ ਹੈਗਾ ਉਹ।
ਹੋਰ ਕਿ ਤੂੰ ਕੌਣ ਆ ਓਏ?
ਮੈਨੂੰ ਤਾਂ ਬਾਬੇ ਅੰਡੇ ਚਾਹੀਦੇ ਸੀ।
ਆਂਡੇ?
ਹਾਂ।
ਆਂਡੇ ਤਾਂ ਭਾਈ ਮੁਰਗੀਆਂ ਦੋ ਤਿੰਨ ਕਿਨੇ, ਅੱਜ ਤਾਂ ਮੇਰੀ ਸਰੂਆ।
ਤੂੰ ਇੱਕ ਦੇ ਦੇ ਯਾਰ ਬਾਬੇ, ਕੀ ਹੁੰਦਾ?
ਓਏ ਦੇਖਦਾ ਜੇ ਉਹਨਾਂ ਪਰਾਂ ਹੋਊ ਆਂਡੇ ਦਾ, ਅੱਜ ਤਿੰਨ ਮੁਰਗੀਆਂ ਨੇ ਤਿੰਨ ਆਂਡੇ ਮਸਾਂ ਦਿੱਤੇ ਹੋਣੇ, ਇਹਦੇ ਨਾਲ ਤਾਂ ਅੱਜ ਮੇਰੀ ਜੰਗਾੜ ਚੱਲੂਆ।
ਅੱਛਾ,
ਤੈਨੂੰ ਪਤਾ ਮੈਂ ਪਾਸੋਂ ਆਇਆ ਹੋਇਆ, ਅੱਜ ਮੈਂ ਆਪਦੀਆਂ ਕੁੱਖਾਂ ਪੂਰੀਆਂ ਕਰਕੇ ਜਾਊਂਗਾ।
ਤੂੰ ਇੱਕ ਦੇ ਦੀ ਯਾਰ ਬਾਬੇ, ਕੀ ਹੁੰਦਾ?
ਓਏ ਹੈ ਨਹੀਂ ਖਸਮ, ਤੈਨੂੰ ਦੇਵਾਂ ਕਿੱਥੇ? ਜਾਂ ਦੋ ਤਿੰਨ ਆਂਡਿਆਂ ਨਾਲ ਮੇਰੀ ਸਰੂ।
ਚੱਲ ਠੀਕ ਆ ਫਿਰ, ਨਾ ਦੀ।
ਠੀਕ ਹੀ ਆ, ਉਹਦੇ ਤਾਂ ਕੰਨ ਖਾਣ ਲੱਗ ਜਾਣੇ ਆ ਕੇ। ਇੱਕ ਪਹਿਲਾਂ ਹੀ ਅਟਿਆ ਇੱਕ ਝੋਟੇ ਵਾਲਾ, ਹੁਣ ਤੂੰ ਆਂਡਿਆਂ ਵਾਲਾ ਆ ਗਿਆ।
ਤੂੰ ਦੇ ਦੇ ਬਾਬੇ, ਕੀ ਹੁੰਦਾ?
ਓਏ ਮੇਰੇ ਸਾਲਿਓ, ਤੁਸੀਂ ਸਾਰੀ ਇਹੋ ਜਿਹਾ ਪਿੰਡ ਆ ਓਏ,
ਮਾਰੀ ਨਾ ਬਾਬੇ, ਮਾਰੀ ਨਾ।
ਇਹੋ ਜਿਹਾ ਕੰਜ ਦਾ ਕਮੂਤ ਲਾਣਾ ਆਉਂਦਾ, ਕੋਈ ਆਂਡਿਆਂ ਵਾਲਾ ਆਉਂਦਾ, ਕੋਈ ਝੋਟਿਆਂ ਵਾਲਾ ਆਉਂਦਾ। ਬੜਾ ਤਪਾ ਇਹ ਮਾੜੀ ਲਾਦ ਕਿੱਥੋਂ ਜੰਮ ਰਹੀ ਆ ਉਰੇ। ਇਹੋ ਜਿਹਾ ਪਿੰਡ ਤਾਂ ਮੈਂ ਦੇਖੀ ਨਹੀਂ, ਕੋਈ ਝੋਟੇ ਵਾਲਾ ਕੋਈ ਆਂਡਿਆਂ ਵਾਲਾ ਆ ਗਿਆ।
ਪਤਾ ਨਹੀਂ ਕਿਹੋ ਜਿਹੇ ਲੋਕ ਨੇ, ਆਰਾਮ ਨਹੀਂ ਕਰਨ ਦਿੰਦੇ। ਵੀ ਤੈਨੂੰ ਕਹੇ ਤਾਂ ਵੀ ਦੋ ਤਿੰਨ ਮੁਰਗੀਆਂ ਨੇ ਆਂਡੇ ਦਾ ਅੱਜ ਮੇਰੇ ਹੀ ਸਰੂ ਆ, ਤੁਹਾਨੂੰ ਕਿੱਥੋਂ ਦਾ ਤਾਂ ਮੈਂ ਨਵੇਂ ਇਹਦਾ ਕੋਈ ਐਵੇਂ ਨਹੀਂ ਪਤਾ ਕੋਈ ਮੁਰਗੀ ਲੈ ਜੇ ਕੱਢ ਕੇ। ਓਏ ਇਹ ਤਾਂ ਆਪਾਂ ਨੂੰ ਨਿਗਰਾਨੀ ਰੱਖਣੀ ਪਊ। ਹੁਣ ਤਾਂ ਤੂੰ ਅੱਖ ਉੱਖ ਨਾ ਲਾ, ਆਰਾਮ ਨਾਲ ਇੱਥੇ ਬਹਿ ਜਾ। ਹਾਂ, ਕੋਈ ਪਤਾ ਨਹੀਂ ਹੈ ਜਾਂ ਲੈ ਜੇ ਡਰਾ ਕਿਸੇ ਨੇ।
ਕੱਟਾ ਵੇਚ, ਕੱਟੀ ਵੇਚ, ਝੋਟੀ ਵੇਚ, ਕੋਈ ਕੱਟਾ ਹੋਵੇ ਕੱਟੀ ਹੋਵੇ। ਆ ਘਰ ਵਾਲੇ ਚੱਲਦੇ ਆ। ਓਏ ਮੁੰਡਿਆ, ਗੇਟ ਵੀ ਖੁੱਲਾ ਪਿਆ, ਚੱਲ ਦੇਖਦੇ ਅੰਦਰ ਵੜ ਕੇ। ਉਹ ਲਾਣੇ ਦਾ ਘਰ ਵਾਲੇ, ਉਹ ਲਾਣੇ ਦਾ, ਉਹ ਲਾਣੇ ਦਾ।
ਉਹ ਕਿਹੜਾ ਉਹ ਤੂੰ ਗੇਟ ਤੋੜੇਗਾ ਓਏ?
ਮਾੜਾ ਕੱਟੇ ਵੱਜਣਾ।
ਉਹ ਕੱਟੇ ਵਾਜਣ ਵਾਲਾ ਤਾਂ ਹੋਣਾ ਫਿਰ।
ਖੜਦਾ ਖੜਦਾ, ਬਹਿ ਬਹਿ ਜਾ, ਉਰੀ ਆਉਣਾ ਮੈਂ, ਬਹਿ ਜਾ।
ਹਾਂ, ਤੇ ਕਿੱਧਰੋਂ ਆਇਆ ਤੂੰ ਦੱਸ?
ਮਾੜਾ ਇੱਧਰੋਂ ਆ, ਛਾੜ ਕਣੀਓ।
ਅੱਛਾ, ਕੱਟਾ ਲੈਣਾ ਕੋਈ ਮੱਝ ਕੋਈ?
ਹਾਂ, ਕੋਈ ਮਰਜ਼ੀ ਦੇ, ਕੱਟਾ ਕੱਟੀ ਝੋਟੀ।
ਅੱਛਾ, ਕੋਈ ਖਰੀਦਿਆ ਵੀ ਤੜਕੇ ਦਾ ਕੋਈ ਫਿਰਦਾ?
ਹਾਂ, ਮੈਂ ਤਾਂ ਚਾਰ ਤੇ ਦੋ ਟੈਂਪੂ ਚ ਬਸ ਆ ਘਰ ਲਾ ਉੱਥੇ ਦਿਖਿਆ ਸੀ ਮੈਨੂੰ ਘਰ, ਮੈਂ ਤਾਂ ਦੇਖਣਾ ਕੋਈ ਵਾਰ।
ਅੱਛਾ, ਉਹ ਬਈ ਸਾਡੇ ਦਾ ਹੈ ਹੀ ਨਹੀਂ ਉਰੇ, ਮੈਂ ਤਾਂ ਪਾਸਿਓਂ ਆਇਆ ਉਰੇ ਘਰ ਸਾਂਭਣ ਵਾਸਤੇ।
ਨਾ ਨਾ, ਕੱਟੀ ਖੜੀ ਦੇ ਕੇ ਖੋਲ ਕਰਾ ਦੇ ਉਹਨੂੰ, ਪੈਸੇ ਦੇਣੇ ਤੈਨੂੰ ਐ।
ਓਏ ਤੂੰ ਪੈਸੇ ਕਿਵੇਂ ਦੇ ਕੰਜਰ ਤੜਕੇ?
ਓ ਵਧੀਆ, ਓ ਵਧੀਆ ਮਹਾ ਦਿਲ ਇਹ ਕਾਲੇ ਮਾਰਦੀ ਆ।
ਓਏ ਹੈ ਤੂੰ ਧੱਕੇ ਨਾਲੇ ਚਿੰਬੜੀ ਜਾਂਦਾ ਕੰਜਰ।
ਓ ਕਿੰਨੇ ਦਾ ਮੇਰਾ?
ਉਹ ਓਏ ਕੰਜਰ, ਮੈਂ ਪਾਸਿਓਂ ਆਇਆ ਹੋਇਆ, ਤੈਨੂੰ ਕਹਿਦਾ ਜਦ।
ਓ ਯਾਰ ਜਾਣ ਨੂੰ ਤਿਆਰ ਆ,
ਓਏ ਮੈਂ ਜਦ ਤੈਨੂੰ ਕਹਿਣਾ ਪਾਸਿਓਂ ਆਇਆ, ਮੈਂ ਨਹੀਂ ਵੇਚਦਾ ਉਰੇ ਡੰਗਰ ਪਸ਼ੂ।
ਰੁਪਈਆ ਦਸ ਹਜ਼ਾਰ ਬੋਲਦੇ ਕੱਟੀ।
ਉਹ ਜਦ ਮੈਂ ਖਸਮਾ ਤੈਨੂੰ ਕਹਿਤਾ ਮੈਂ ਪਾਸਿਆਂ ਨਹੀਂ ਵੇਚ ਸਕਦਾ ਮੈਂ ਅਗਲੇ ਦਾ ਸਮਾਨ।
ਉਹ ਚੱਲ ਪੰਦਰਾਂ ਹਜ਼ਾਰ ਲੈ ਲੈ, ਕਿੱਡੇ ਦੇ ਕੱਟੀ।
ਓਏ ਨਹੀਂ ਖਸਮਾ, ਮੈਂ ਜਦ ਪਾਸੇ ਆਇਆ ਹੋਇਆ ਘਰ ਸਾਂਭਣ ਵਾਸਤੇ, ਮੈਂ ਕਿਸੇ ਦਾ ਕੋਈ ਸਮਾਨ ਵੇਚਾਂ?
ਉਹ ਚੱਲ ਐ ਕਰ ਲੈ ਫਿਰ, ਜੇ ਨਹੀਂ ਮੰਨਦਾ ਐ ਕਰ, ਰੁਪਈਆ ਵੀਹ ਹਜ਼ਾਰ ਦੇ ਲੈਣਾ, ਕੱਟੀ ਦੇ ਦੇ।
ਹਾਂ ਹਾਂ, ਉਹ ਖੜ ਜਾ ਕੰਜਰ ਤੇਰੇ ਮੇਰੇ ਸਾਲੋ, ਜਦ ਤੁਹਾਨੂੰ ਮੈਂ ਕਹਿਣਾ ਵੀ ਭਾਈ
ਉਹ ਛੱਡ ਦੇ, ਉਹ ਛੱਡ ਦੇ ਦੇ।
ਸਾਲਿਆਂ ਨੇ ਤਪਾ ਤੇ ਇਹਨਾਂ ਦੇ ਇਹੋ ਜਿਹੇ ਮਾੜੇ, ਕਦੇ ਕੋਈ ਆਉਂਦਾ ਕਦੇ ਕੋਈ ਆਉਂਦਾ, ਇਹੋ ਜਿਹੇ ਮਾੜੇ ਪਿੰਡ 'ਚ ਮੈਂ ਨਹੀਂ ਦੇਖਿਆ ਓਏ। ਕਦੇ ਸਾਲਾ ਕੋਈ ਢੱਠੇ ਵਾਲਾ ਆਜੂ, ਕਦੇ ਝੋਟਿਆਂ ਵਾਲਾ ਆਜੂ, ਕੋਈ ਆਂਡਿਆਂ ਵਾਲਾ ਆ ਗਿਆ। ਆਹ ਧੱਕੇ ਨਾਲੇ ਚਿੰਬੜਦਾ ਦੀ ਖਸਮ ਲੈ, ਭੋਰਾ ਨਹੀਂ ਆਰਾਮ ਕਰਨ ਦਿੰਦੇ। ਤੜਕੇ ਦਾ ਹਲੇ ਆ ਕੇ ਬੈਠੇ ਨਹੀਂ, ਕਦੇ ਕੋਈ ਆ ਜਾਂਦਾ ਕਦੇ ਕੋਈ ਆ ਜਾਂਦਾ, ਬੇੜੀ ਬੈਠੀ ਆ ਜਾਂਦਾ, ਪਤਾ ਨਹੀਂ ਕਿਹੋ ਜਿਹਾ ਲਾਣਾ ਉਰੇ। ਆਹਾ, ਮੇਰਾ ਤਾਂ ਦਮ ਝਾੜਤਾ ਮੇਰੇ ਸਾਲੇ ਨੇ। ਆਹਾ, ਉਹ ਜਦ ਉਹਨੂੰ ਕਹੇ ਤਾਂ ਵੀ ਭਾਈ ਮੈਂ ਪਾਸਿਓਂ ਆਇਆ ਹੋਇਆ, ਵੀ ਭਾਈ ਮੈਂ ਕਿਸੇ ਦਾ ਡੰਗਰ ਪਸ਼ੂ ਕਿਵੇਂ ਵੇਚਦਾ, ਧੱਕੇ ਨਾਲੇ ਚਿੰਬੜਦਾ, ਵੀਹ ਲੈ ਲਾ ਪੰਦਰਾਂ ਲੈ ਲਾ। ਉਹ ਜਦ ਮੈਂ ਤੈਨੂੰ ਕਹਤਾ ਵੀ ਦੇਣੀ ਨਹੀਂ ਭਾਈ, ਐਵੇਂ ਸਾਲਾ ਧੱਕੇ ਨਾਲੇ ਚਿੰਬੜਦਾ ਤਾਂ ਤਾਂ ਹੀ ਬਚ ਗਿਆ ਸਾਲਾ, ਨਹੀਂ ਮਾਰਦਾ ਸਾਲੇ ਦੇ ਸਿਰ 'ਚ। ਇੱਕ ਇਹ ਵੀ ਸੁੰਨੇ ਜੇ ਘਰ ਨੂੰ ਦੇਖ ਕੇ ਹਰੇਕ ਆ ਜਾਂਦਾ ਅਗਲਾ।
ਆਰਾਮ ਕਰਨ ਨਹੀਂ ਦਿੰਦੇ ਕਦੇ ਕੋਈ ਤਾਂ ਨਿਗਰਾਨੀ ਰੱਖਣੀ ਪਊ। ਆਹ ਕਿਹੜਾ ਘਰ
ਖਾ ਲਈ ਸਪਰੇਅ ਨੇ, ਕੋਈ ਰੋਟੀ ਲੈ ਕੇ ਵੀ ਨਹੀਂ ਆਇਆ ਹੈਗਾ ਖੇਤ। ਆਹ ਕੰਜਰ ਕਲੇਸ਼ ਨੇ ਮਾਰ ਲਏ ਇੱਕ ਤਾਂ, ਪਤਾ ਨਹੀਂ ਕਿੱਧਰ ਨਿਕਲੇ ਨੇਗੇ। ਲੈ ਆ ਗੇਟ ਵੀ ਖੁੱਲੇ ਛੱਡ ਗਏ। ਚੱਲ ਦੇਖਦੇ ਆਂਗੇ, ਕੋਈ ਕੁੱਤਾ ਬਿੱਲਾ ਨਾ ਲੈ ਗਿਆ ਹੋਵੇ ਕੁਛ ਚੱਕ ਕੇ। ਆਹ ਉਰੇ ਲਾ ਦਿੰਦੇ ਆ ਸਾਈਕਲ, ਹੋਰ ਕੀ ਕਰ ਦਿਆਂਗੇ। ਚਲੋ ਮਨਾ।
ਉਹ ਕਿਹੜਾ ਤੂੰ ਹੈ ਜਾ ਓਏ?
ਉਹ ਕੀ ਹੋ ਗਿਆ? ਉਹ ਕਿਹੜਾ ਆ ਗਿਆ? ਮਾਸੜ ਆ ਗਿਆ।
ਉਹ ਤੇਰਾ ਉਹ ਕੰਜਰ, ਤੈਨੂੰ ਸੁਰਤ ਨਹੀਂ ਆਉਂਦੀ ਤੇਰੀ ਤਾਂ ਤਾਂ ਮੇਰਾ ਲੱਤ ਹੀ ਤੋੜਤੀ ਤੀ।
ਉਹ ਮਾਸੜ ਆ ਰਿਹਾ ਤੂੰ। ਓਹੋ, ਉਹ ਆ ਗਿਆ ਸੀ ਤੂੰ ਮਾਸੜਾ।
ਓਏ ਮੈਂ ਤਾਂ ਤੜਕੇਦਾਰ ਆ, ਮੈਂ ਤਾਂ ਖਾ ਲਿਆ ਇਹ ਉਰੇ ਦੇ ਪਿੰਡ ਦੇ ਲੋਕਾਂ ਨੇ।
ਉਹ ਕੀ ਹੋ ਗਿਆ?
ਹੁਣ ਰਹਿੰਦਾ ਖੂੰਦਾ ਤੈਂ ਆ ਕੇ ਕਸਰ ਪੂਰੀ ਕਰਤੀ।
ਉਹ ਪਹਿਲਾਂ ਕੋਈ ਰੋਟੀ ਲੈ ਕੇ ਆਈ ਨਹੀਂ ਹੈਗੀ, ਆ ਸਪਰੇਅ ਲੱਗ ਰਿਹਾ ਦੀ ਕਰਨ ਖੇਤ।
ਸਪਰੇਅ ਕਰਦਾ ਸੀ ਤੂੰ?
ਹੋਰ।
ਅੱਛਾ, ਤੈਨੂੰ ਮੈਂ ਕਹਣਾ ਫਿਰ ਹਨੇਰੇ ਚ ਮੈਂ ਕਹਣਾ ਦੇਖਿਆ ਨਹੀਂ ਹੋਣਾ।
ਹਾਂ, ਉਹ ਦੇਖਿਆ ਨਹੀਂ ਹੈਗਾ, ਸਪਰੇਅ ਜ਼ਿਆਦਾ ਨਸ਼ਾ ਹੋ ਰਿਹਾ ਹੈਗਾ।
ਨਸ਼ਾ ਤਾਂ ਹੋ ਰਿਹਾ ਭੈਣ ਚੋਦੀ, ਸੁੰਡੀ ਮਰਦੀ ਏ ਨਹੀਂ।
ਸੁੰਡੀ ਮਰਦੀ ਉਹਨੇ, ਕੀ ਕਰੀਏ ਮਾਸੜਾ।
ਤਿੰਨ ਤਿੰਨ ਸਪਰੇਆਂ ਕਰਤੀਆਂ ਸਾਡੇ ਤਾਂ, ਸੁੰਡੀ ਨਹੀਂ ਮਰੀ।
ਅੱਛਾ, ਮੈਂ ਤਾਂ ਆਪ ਤੀਜੀ ਕਰਕੇ ਆਇਆ ਅੱਜ।
ਅੱਛਾ, ਮੈਂ ਤਾਂ ਟਾਈਮ ਨਾਲ ਆਇਆ ਸੀ, ਮੇਰੇ ਆਉਂਦੇ ਤਾਂ ਬਾਹਰ ਖੁੱਲੇ ਪਏ, ਉਹ ਤਾਂ ਪਤਾ ਨਹੀਂ ਕਦੋਂ ਸਿਰਕ ਗਿਆ ਮੇਰਾ ਸਾਡੂ ਤਾਂ।
ਤੂੰ ਟਾਈਮ ਨਾਲੇ ਆ ਗਿਆ ਤੀ ਅੱਜ। ਅੱਛਾ, ਉਹ ਤਾਂ ਫਿਰ ਤੜਕੀ ਸੁਨੇਹਾ ਲਾਂਗੇ।
ਹਾਂ ਤਾਂ ਮਾੜਾ ਡੀਕਤਾ ਲਵੇ ਬੰਦਾ, ਤੂੰ ਵੀ ਸਦੇਹੀ ਗਿਆ।
ਹਾਂ, ਉਹ ਮਸਲਾ ਹੋਰ ਨਹੀਂ ਕੋਈ ਟਰਮਾ ਟੋਲੇ ਨਹੀਂ ਹੈਗੀ।
ਉਹ ਟਰਮਾ ਟੋਲੂ, ਮੈਂ ਕੋਈ ਡਾਕਟਰਾਂ ਓਏ?
ਉਹ ਨਸ਼ਾ ਜਿਹਾ ਹੋ ਰਿਹਾ ਮਾੜਾ ਜਿਹਾ।
ਉਹ ਕੰਮ ਮੈਂ ਇਹੋ ਜਿਹੇ ਕੰਮ ਨਹੀਂ ਕਰਦਾ ਹੁੰਦਾ, ਨਸ਼ਿਆਂ ਤੋਂ ਤਾਂ ਬਚਿਆ ਕਰੋ।
ਉਹ ਕੁਛ ਨਹੀਂ ਹੁੰਦਾ, ਤੂੰ ਉਹ ਦੇ ਦੇ, ਕੁਛ ਨਹੀਂ ਹੁੰਦਾ, ਮੈਨੂੰ ਪਤਾ ਰੱਖਦਾ ਤੂੰ।
ਓਏ ਮੈਂ ਕਾਹਨੂੰ ਰੱਖਦਾ, ਪਹਿਲਾਂ ਖਾਂਦਾ ਸੀ, ਹੁਣ ਨਹੀਂ ਮੈਂ ਖਾਂਦਾ।
ਉਹ ਐਂ ਕਿਉਂ ਕਰਦਾ ਮਾਸੜਾ, ਦੇ ਦੇ ਯਾਰ।
ਓਏ ਤੂੰ ਟਿਕ ਜਾਓ, ਤੁਸੀਂ ਸਾਰੇ ਪਿੰਡ ਦੇ ਇਹੋ ਜਿਹੇ ਹੋ ਓਏ।
ਕੀ ਹੋ
ਜਿੱਥੇ ਚੜ੍ਹਦੇ ਚੜ੍ਹਦੇ ਹੋਣੇ, ਪਹਿਲਾਂ ਤਾਂ ਝੋਟੇ ਵਾਲਾ ਆ ਗਿਆ ਇੱਕ।
ਉਹ ਦੇ ਦੇ ਯਾਰ, ਤੇਰਾ ਕੀ ਹੋ ਜੂਗਾ ਤੈਨੂੰ, ਤੂੰ ਦੇ ਦੇ ਇੱਕ ਟਰਮਾ ਟੋਲਾ।
ਮੈਂ ਕਹਿਣਾ ਤੂੰ ਵੀ ਖਾਵੇਂਗਾ ਮੈਥੋਂ ਦੀ ਨਾ ਨਾ ਮੇਲੇ ਵੀ ਨਹੀਂ ਹੈਗੀ, ਮੈਂ ਕੋਈ ਖਾਓਗੇ ਮੈਨੂੰ।
ਕੁਛ ਨਹੀਂ ਹੁੰਦਾ, ਦੇ ਦੇ। ਐਂ ਕਿਉਂ ਕਰਦਾਗਾ? ਫਿਰ ਐਂ ਕਰੀ, ਫਿਰ ਆਥਣ ਦਾ ਕਰਦੀ ਜੁਗਾੜ।
ਹੱਥਾਂ ਦਾ ਤਾਂ ਕਰ ਲਾਂਗੇ, ਉਰੇ ਕੋਈ ਜੰਗਾੜ ਹੈ ਲਵੇ ਲਾਉਣੇ?
ਹਾਂ ਹਾਂ, ਠੇਕਾ ਤਾਂ ਆਪਣੇ ਉਰੇ ਲਵੀ ਆ।
ਅੱਛਾ, ਉਹ ਫੇਰ ਕੋਈ ਨਾਲੇ ਕਹਿੰਦੇ ਉਰੇ ਤਾਂ ਤੁਹਾਡਾ ਛੇਵੇਂ ਮਹੀਨੇ ਖਾਤਾ ਚੱਲ
ਹਾਂ, ਉਹ ਲਾਣੇਦਾਰ ਦਾ ਖਾਤਾ ਖਾਤਾ ਚੱਲਦਾ ਉੱਥੇ।
ਸਰਦਾਰ ਦਾ, ਫੇਰ ਤਾਂ ਜਮੀ ਮੌਜ ਬਣ ਗਈ ਆਪ ਨੂੰ।
ਹਾਂ, ਸਰਦਾਰ ਦਾ। ਮੌਜ ਬਣ ਗਈ। ਅਸੀਂ ਤਾਂ ਐਂ ਕਰ ਦਿਆਂਗੇ, ਹਾੜੀ ਸੋਹਣੀ ਦਸ ਬੋਰੀਆਂ ਇਕੱਠੀ ਮਾਰ ਦਿਆਂਗੇ।
ਹਾਂ ਹਾਂ, ਅੱਛਾ,
ਹਾਂ, ਤਾਂਹੀਓ ਸਾਡਾ ਖਾਤਾ ਚੱਲਦਾ।
ਫੇਰ ਤਾਂ ਸਾਲ ਭਰ ਮੌਜਾਂ ਮਾਰਦੇ ਹੋਵੋਗੇ ਓਏ।
ਹਾਂ, ਮੌਜਾਂ ਮਾਰ ਦਿਆਂਗੇ। ਐਂ ਕਰੀ, ਤੂੰ ਮੇਰੇ ਨਾਲ ਵਗ ਚੱਲੀ, ਮੈਂ ਕਹਿ ਦੂੰਗਾ ਉਹ ਆ ਸਾਡੂ ਆ।
ਅੱਛਾ ਅੱਛਾ,
ਹਾਂ, ਫਿਰ ਆਪਾਂ ਵਾਧੂ ਹੋ ਜੂ ਮਾਲ।
ਉਹ ਫੇਰ ਤਾਂ ਤੂੰ ਐਂ ਕਰੀ, ਡੱਬੇ ਹੀ ਧਰਾ ਦੀ,
ਹਾਂ, ਡੱਬੀ ਫਿਰ ਮੇਰਾ ਕੀ ਕਰੇਗਾ? ਮੈਂ ਵੀ ਫਿਰ ਮੈਨੂੰ ਵੀ ਬਸ ਫਿਰ ਐਂ ਕਰਾਂਗੇ ਆਪਾਂ।
ਇੱਕ ਡੱਬਾ ਤੈਨੂੰ ਚੁਕਾ ਦੂੰ, ਹੋਰ ਆਪਾਂ ਨੇ ਤਾਂ ਲਿਖਿਆ ਹੀ ਦੇਣਾ।
ਹਾਂ, ਤੂੰ ਮੇਰੇ ਨਾਲ ਵਗ ਚੱਲੀ।
ਹਾਂ, ਤੂੰ ਐਂ ਕਰ, ਮੈਂ ਮਾੜਾ ਜਿਹਾ ਇੱਧਰ ਜਾਇਆ ਮਾਂ, ਡੰਗਰ ਪਸ਼ੂ ਨੂੰ ਸੰਨੀ ਸੁੰਨੀ ਲਾ ਦੇ, ਫੇਰ ਆਪਾਂ ਜੰਗਾੜ ਕਰਦੇ ਹਾਂ ਕੋਈ।
ਠੀਕ ਆ। ਹਾਂ, ਆਹ ਸੰਨੀ ਰਲਾ ਦਿੰਦੇ ਆ, ਐਂ ਕਰਾਂਗੇ ਫਿਰ।
ਹਾਂ ਹਾਂ,
ਆਹ ਮੁਰਗਾ ਜਿਹਾ ਵੀ ਆਪਣਾ ਖਾਸੀ ਬਾਗ ਦਿੰਦਾ,
ਮੁਰਗੇ ਤਾਂ ਹੈਗੇ ਤਾਂ ਆਂਡੇ ਤਾਂ ਮੈਂ ਇੱਕ ਆਂਡੇ ਲੈਣ ਆਇਆ ਤੇ ਉਹ ਤਾਂ ਮੈਂ ਦਿੱਤੇ ਨਹੀਂ।
ਹਾਂ,
ਜੇ ਆਂਡੇ ਬਾਲ ਲਾ ਭਾਵੇਂ ਮੁਰਗਾ ਮਸੋੜਨਾ, ਮੁਰਗਾ ਦੇਖ ਲਾ।
ਦੇਖ ਲਾਂਗੇ ਹੱਥ ਨੇ ਜੱਟ ਮੁਰਗੇ ਦੀ ਫਿਰ।
ਹਾਂ, ਮੈਂ ਉਹ ਖੁ- ਖੁੱਡੇ 'ਚ ਦੇਖ ਲਏ ਤੇ ਦੋ ਤਿੰਨ ਮੁਰਗੇ ਫਿਰਦੇ ਨੇ।
ਹਾਂ ਹਾਂ ਹਾਂ, ਹੁੰਦਾ ਹੈਗਾ, ਮੁਰਗੇ ਤਾਂ ਹੈਗੇ ਨੇ, ਦੋ ਨੇਗੇ।
ਹਾਂ, ਚੱਕ ਦੇ ਫਿਰ ਇੱਕ ਨੂੰ।
ਬਸ ਠੀਕ ਆ, ਤੂੰ ਜਾਇਆ ਤਨੇ ਮੈਂ ਕਰਦਾ ਸੰਨੀ ਜੀ।
ਹਾਂ, ਕਰਦੇ, ਮੈਂ ਇੱਧਰ ਜਾਇਆ ਮਾੜਾ ਜਿਹਾ।
ਹਾਂ, ਆਪਾਂ ਹੱਥਾਂ ਦਾ ਕਰਦੇ ਜੁਗਾੜ ਅੱਜ।
ਕਰਦੇ ਕਰਦੇ ਚੰਦਰਾ ਨੇ ਤਪਾ ਲਿਆ ਅੱਜ ਤਾਂ। ਆਹ ਬੰਦਾ ਠੀਕ ਲੱਗਦਾ ਕੁਛ। ਪਹਿਲਾਂ ਤਾਂ ਇਹੋ ਜਿਹੀ ਆਏ ਮੇਰੇ ਸਾਲੇ ਆ ਕੇ ਵਿੱਚ ਕਰਦੇ ਨੇ, ਕੋਈ ਕੱਟੇ ਵਾਲਾ ਆ ਗਿਆ, ਕੋਈ ਬੱਚੇ।
ਲੈ ਜਮੀ ਬਣ ਗਈ ਗੱਲ। ਆਹ ਸਾਡੂ ਮੈਨੂੰ ਕੰਮ ਦਾ ਲੱਗਦਾਗਾ, ਉਹ ਤਾਂ ਊਈਂ ਬਾਹਲਾ ਕੰਜੂਸ ਹੈਗਾ, ਨਾ ਕਰੇ ਕੁਛ ਨਾ ਕਰਨ ਦੇਵੇ ਪਤੰਦਰ। ਤੜਕੇ ਦਾ ਮਾਰ ਰੱਖਿਆਗਾ ਸਪਰੇਅ, ਸਪਰੇਅ ਨਹੀਂ ਤਪਾ ਲੇ। ਆਹ ਸਾਈਕਲ ਜਾ ਕਰ ਦੇਣਾ ਪਰਾਂ।
ਕਿਹਾ ਮੇਰੇ ਵਰਗੀ ਤਾਂ ਉਹੀ ਲੱਤ ਟੁੱਟ ਗਈ ਉਰੇ ਟਕਿਆਈ ਨਾਲ ਵਗ ਚੱਲ, ਕੀ ਮੰਗਣਾ ਇਹ ਤਾਂ। ਮੈਨੂੰ ਤਾਂ ਐਂ ਤੇ ਵੀ ਚਾਰ ਰਾਤਾਂ ਮੌਜਾਂ ਮਾਰਾਂਗੇ, ਉਰੇ ਤਾਂ ਦੁਖੀ ਹੋ ਗਏ। ਕਿਹੜਾ ਕੋਈ ਨਾ ਕੋਈ ਨਾ ਕਰ ਲਾ ਜਿਹੜੀਆਂ ਬਾਂਗਾਂ ਦੇਣੀਆਂ ਨੇ, ਪੰਜ ਦਸ ਮਿੰਟਾਂ ਦੀ ਖੇਡ ਆ ਬਸ, ਤੇਰੀ ਗਰਦਨ ਮਸੋੜ ਕੇ ਜਾਊਂ। ਜਾਣ ਜਾਣ ਹੱਡ ਤੇ ਮਾਰਦਾ, ਬਾਂਗ ਤੇ ਬਾਂਗ, ਬਾਂਗ ਤੇ ਬਾਂਗ। ਬਸ ਕਹਿ ਤਾਂ ਸੀਰੀ ਨੂੰ, ਨਾਲੇ ਤਾਂ ਦੋ ਡੱਬੇ ਲਿਆਊ, ਨਾਲੇ ਤੇਰੀ ਗਰਦਨ ਮਸੋੜੂ। ਕਰ ਲਾ ਜਿਹੜੀਆਂ ਕਰਨੀਆਂ ਨੇ ਤੈਂ। ਬਿੰਦਕ ਬਾਅਦ ਦੇ ਦਿੰਦਾ ਕੂ ਕੂ। ਦੇ ਲਾ ਬਾਂਗਾਂ ਜਿਹੜੀਆਂ ਦੇਣੀਆਂ ਨੇ। ਆ ਗਿਆ ਤੇਰਾ ਕਾਲ, ਆ ਗਿਆ, ਤੈਨੂੰ ਤੇਰੀ ਜੂਨ ਚੋਂ ਕੱਢ ਦੇਣਾ, ਨਵੀਂ ਜੂਨ ਚ ਪਾ ਦੇਣਾ ਭਗਤਾ। ਇਹ ਵੀ ਕਹਿੰਦਾ ਹੋਣਾ ਵੀ ਛੇਤੀ ਕੱਢ ਦੇ ਮੈਨੂੰ ਜੂਨ ਚੋਂ। ਉਹ ਸੰਨੀ ਜੀ ਰਲਾ ਗਿਆ ਮੈਨੂੰ ਲੱਗਦਾ।
ਉਹ ਕੀ ਹੋ ਗਿਆ ਵਾਸੜਾ?
ਹਾਂ, ਓਏ ਸੰਨੀ ਰਲਾ ਦੀ ਤੈਂ
ਹਾਂ, ਸੰਨੀ ਤਾਂ ਮੈਂ ਰਲਾ ਤੀ।
ਆਹ ਮੁਰਗਾ ਕਈ ਚਿਰਾਂ ਦੀਆਂ ਬਾਂਗਾਂ ਦੇਣ ਲੈ ਰਿਹਾ, ਇਹਦਾ ਕਰ ਲਾਜ ਕੋਈ।
ਹਾਂ, ਇਹਦਾ ਕਰਦੇ ਆ ਇਲਾਜ ਫਿਰ। ਆਏ ਕਰਦਾ ਮੈਂ, ਮੈਂ ਧਰ ਲਿਆਉਣਾ ਡੱਬਾ ਜਾ ਕੇ।
ਹਾਂ ਹਾਂ, ਡੱਬੇ ਤੂੰ ਦੋ ਮਾਰ, ਇੱਕ ਉਰੇ ਧਰਦੀ, ਇੱਕ ਉਧਰ ਲਈ ਆਪਣੇ ਕਣੀ।
ਹਾਂ, ਬਸ ਫਿਰ ਮੈਂ ਤੇਰਾ ਨਾਂ ਲੈ ਦੂੰਗਾ, ਤੂੰ ਸਾਡੂ ਆ ਰਿਹਾ।
ਹਾਂ, ਸਰਦਾਰ ਸਾਹਿਬ ਨੇ ਕਿਹਾ ਜੇ ਕੋਈ ਗੱਲਬਾਤ ਹੋਊ ਮੈਨੂੰ ਫੋਨ ਕਰਾ ਦੀ।
ਬਸ ਠੀਕ ਆ, ਤੈਨੂੰ ਫੋਨ ਕਰਾ ਦੂੰ। ਸਾਈਕਲ ਦੀ ਵਗ ਜਾਣਾ ਫਿਰ।
ਹਾਂ, ਸਾਈਕਲ ਦੀ ਵਗ ਜਾ, ਐਂ ਕਰੀ ਛੇਤੀ ਆ ਜੀ।
ਹਾਂ, ਨਾਲ ਇੱਕ ਦੋ ਮੂਰੇ ਪਾ ਲਿਆਉ। ਹਾਂ, ਬਸ ਛੇਤੀ ਮੈਂ ਤਾਂ ਆਇਆ ਬਸ।
ਹਾਂ, ਮੈਂ ਤਾਂ ਤੜਕੇ ਦਾ ਰੇ ਮਾਰ ਖਿਆ ਲੋਕਾਂ ਨੇ।
ਠੀਕ ਆ, ਲਵੀ ਆਪਣਾ ਠੇਕਾ ਤਾਂ ਆ ਗਿਆ ਬਸ।
ਹਾਂ,
ਲੈ ਚੱਲ ਕੇ ਨਾ ਭੱਜ ਗਏ।
ਚੰਗੀ ਜੀ ਲਈ, ਚੰਗੀ ਜੀ।
ਹਾਂ, ਚੰਗੀ ਵਧੀਆ ਅੰਗਰੇਜ਼ੀ ਵਾਲੀ ਲਿਆਉਂ।
ਹਾਂ, ਅੰਗਰੇਜ਼ੀ ਵਾਲਾ ਮਾਰ ਡੱਬਾ।
ਠੀਕ ਆ, ਠੀਕ, ਅੰਗਰੇਜ਼ੀ ਵਾਲੀ। ਲੈ ਭੱਜ ਲੱਗ ਰਾ ਗਦਾ ਗਦਾ। ਇੱਕ ਦੋ ਆਪਾਂ ਲੈ ਕੇ ਉਧਰ ਹੀ ਲੰਘ ਜਾਂਗੇ, ਟਾਪ ਲਾ ਜਾਂਗੇ। ਉਹਦੇ ਆਉਂਦੀ ਨਹੀਂ ਹੈਗੇ ਹੁਣ, ਹੱਥਾਂ ਦਾ ਜੰਗਾੜ ਕਰਦੇ।
ਭਲਾ ਕੋਈ ਗੱਲ ਨਹੀਂ। ਚੱਲ ਉਹ ਦੇਖਦੇ ਇਹਨੂੰ ਤਾਂ ਆਈ ਨਹੀਂ ਰੋਡਾ ਆ। ਇਹ ਸੀਰੀ ਜਾਂ ਮੈਨੂੰ ਇਹਦੀਆਂ ਗੱਲਾਂ ਲੱਗ ਗਿਆ, ਗੱਲਾਂ 'ਚ ਕੋਈ ਦਮ ਨਹੀਂ ਲੱਗਿਆ ਇਹਦੇ ਮੈਨੂੰ। ਦੋ ਡੱਬੇ ਲਿਆ ਦੂੰ ਮਾਸੜਾ ਤੈਨੂੰ, ਇੱਕ ਮੈਂ ਕਰ ਲੂੰ, ਮੈਂ ਇੱਕ ਤੁਹਾਨੂੰ ਕਰ ਲੂੰ। ਠੇਕਾ ਉਰੇ ਨੇੜੇ ਆ, ਇਹ ਮੈਂ ਕਹਿਣਾ ਤੈਨੂੰ ਥੁੱਕ ਲਾ ਕੇ ਜਾਊ ਦੀਂਦਾ ਇਹਦਾ ਰੰਗ ਢੰਗ। ਚੱਲ ਦੇਖ ਲਿਆ ਬਾਹਰ ਅੰਦਰ ਜੇ ਕੋਈ ਹੋਊਗਾ, ਲੀਕ ਲੈਣਾ ਜੇ ਆ ਜੇ ਕੋਈ। ਦੇਖ ਲਿਆ ਬਲਡੋਜ਼ਰ ਜੇ ਨੂੰ, ਆਈ ਨਹੀਂ ਤਾਂ।
ਨਾ, ਇਹ ਤਾਂ ਲਾ ਗਿਆ ਥੁੱਕ ਤੈਨੂੰ ਦੋ ਡੱਬਿਆਂ ਨੂੰ। ਹਾਂ, ਇਹ ਤਾਂ ਤੇਰੀਆਂ ਲੱਤੀ ਤੋੜਦੀ ਦੀਆਂ। ਕਿਹੜੇ ਭਾਲਦਾ ਤੂੰ ਬੋਤਲਾਂ? ਇਹ ਤਾਂ ਉਦੋਂ ਵੀ ਉਸਤਾਦ ਨਿਕਲ ਗਿਆ ਤੇਰਾ। ਡਾਲਾ ਗੇਟ ਕੀ ਮੰਗਦਾ? ਰਾਮ ਰਾਮ ਨਾਲ ਕਰਕੇ ਪੈ ਜਾ। ਉਰੇ ਕਿਹੜੇ ਭਾਲਦਾ ਤੂੰ ਆਪਣੇ?